ਐਂ ਕਣਕਾਂ ਬਾਈ ਲਹਿਰਾਂ ਜਿਹੀਆਂ ਮਾਰਦੀਆਂ ਦੇਖੋ। ਆ ਲਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਜੀ। ਚੱਲਦੇ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮਕਾਜ ਵਧੀਆ ਵੀਰੋ। ਤੇ ਖੇਤਾਂ ਵਿੱਚ ਗੇੜਾ ਵੱਜ ਰਿਹਾ। ਪਿੱਛੇ ਤੁਸੀਂ ਦੇਖਿਆ ਵੀ ਰਿਸ਼ਤੇਦਾਰੀ ਜਾ ਕੇ ਆਏ ਆ ਤੇ ਉਹਨਾਂ ਦੀ ਘਲਾੜੀ ਚੱਲਦੀ ਤੀ ਤੇ ਗੁੜ ਦਿੱਤਾ ਉਹਨਾਂ ਨੇ, ਬਹੁਤ ਵਧੀਆ ਚਾਹ ਬਣਦੀ ਹੈ। ਤੇ ਦੁਬਾਰਾ ਜਾ ਕੇ ਫੇਰ ਹੁਣ ਫੋਨ ਕਰਤਾ ਉਹਨਾਂ ਨੂੰ ਵੀ ਮੁੱਲ ਗੁੜ ਲੈਣਾ ਜੀ ਵੀਹ ਤੋਂ ਤੀਹ ਕਿੱਲੋ, ਕਿਉਂਕਿ ਚਲੋ ਪੰਜ ਛੇ ਮਹੀਨੇ ਲੱਗ ਜੂਗੇ ਤੇ ਥੋੜ੍ਹਾ ਚੀਨੀ ਵਿੱਚ ਰਲਾ ਕੇ, ਪਰ ਹੁਣ ਤਾਂ ਉਹ ਗੁੜ ਅਸੀਂ ਪਿਓਰ ਚਾਹ ਪੀਂਦੇ ਆ। ਚਲੋ ਜੀ, ਖੇਤਾਂ ਕੰਨੀ ਗੇੜਾ ਵੱਜ ਰਿਹਾ ਤੇ ਦੱਖਣ ਆ ਜੀ ਜਿਹੜਾ ਉਹ ਚੱਲ ਰਿਹਾ ਵੀਰੋ ਬਹੁਤ ਸਪੀਡ ਨਾਲ। ਅੱਜ ਦੇ ਦਿਨ ਮੀਂਹ ਵੀ ਦੱਸਿਆ ਵਾ ਨੈੱਟ ਪਰ, ਤੇ ਕੱਲ੍ਹ ਪਰਸੋਂ ਦੇ ਕਈਆਂ ਨੇ ਬਰਸੀਨਾਂ ਨੂੰ ਪਾਣੀ ਲਾਉਣਾ ਤਾਂ ਉਹ ਰੁਕੇ ਵੇ ਆ ਵੀ ਮੀਂਹ ਹੋ ਜਾਣਾ ਜਿਹੜਾ ਉੱਨੀ ਤਰੀਕ ਦਾ। ਤੇ ਦੱਖਣ ਚੱਲ ਰਿਹਾ ਜੀ ਬਹੁਤ ਤੇਜ਼, ਲੱਗਦਾ ਹੈ ਬਈ ਹੋਊਗਾ, ਕਿਉਂਕਿ ਮੌਸਮ ਹੈ ਜਿਹੜਾ ਉਹ ਗੜਬੜਾਇਆ ਵਾ ਪੂਰਾ ਏ। ਤੁਹਾਨੂੰ ਪਤਾ ਹੀ ਹੈ ਤੇਜ਼ ਹਵਾਵਾਂ ਜਿਹੜੀਆਂ ਇਹ ਇਹ ਬੱਦਲ ਕਰ ਦਿੰਦੀਆਂ ਦੱਖਣ। ਤੇ ਚਲੋ ਬਾਕੀ ਚੱਲ ਰਿਹਾ ਜੀ ਕੰਮ, ਕਣਕਾਂ ਮਾਰਦੀਆਂ ਲਹਿਰਾਂ। ਤੇ ਮੀਂਹ ਤਾਂ ਪੈ ਲਵੇ ਠੀਕ ਹੈ, ਪਰ ਜਿਹੜਾ ਵਿੱਚ ਮੌਸਮ ਹੋਰ ਕੁਛ ਦੱਸ ਦਿੰਦਾ ਨਾ, ਜਿੱਕਣਾ ਗੜੇਮਾਰੀ, ਉਹ 'ਤੇ ਥੋੜ੍ਹਾ ਜਿਹਾ ਡਰ ਲੱਗਦਾ ਵੀਰੋ। ਫਸਲਾਂ ਹੁਣ ਤੁਹਾਨੂੰ ਪਤਾ ਏ ਨਿਸਰੀਆਂ ਪਈਆਂ ਸਾਰੀਆਂ ਹੀ, ਤੇ ਉਹ 'ਤੇ ਡਰ ਲੱਗਦਾ ਏ ਗੜੇਮਾਰੀ 'ਤੇ। ਮੀਂਹ ਤਾਂ ਹੁਣ ਬਹੁਤ ਫਸਲਾਂ ਮੰਗ ਵੀ ਰਹੀਆਂ, ਕਣਕਾਂ ਨੂੰ ਵੀ ਮੀਂਹ ਜੇ ਪਾਣੀ ਵਾਂਗੂ ਲੱਗ ਜਾਵੇ ਹੈ ਠੀਕ ਹੈ, ਪਰ ਮੀਂਹ ਪੈ ਜਾਵੇ ਜਿੱਕਣਾ ਹੁਣ ਹਵਾ ਚੱਲਦੀ ਹੈ ਇੱਕਣਾ ਹਵਾ ਨਾ ਚੱਲੇ, ਨਹੀਂ ਫਿਰ ਤੁਹਾਨੂੰ ਪਤਾ। ਚਲੋ ਬਾਕੀ ਬੰਦਾ ਤਾਂ ਵੀਰੋ ਬਹੁਤ ਕੁਛ ਕਹਿੰਦਾ, ਹੱਥ ਡੋਰੀ ਮਾਲਕ ਦੇ, ਮੰਦਾ ਕਰਦਾ ਜਤਨ ਬਥੇਰੇ। ਮੈਂ ਤਾਂ ਬਥੇਰਾ ਕੁਛ ਕਹਿੰਦਾ ਵੀ ਐਂ ਹੋ ਜਵੇ ਐਂ ਹੋ ਜਵੇ, ਪਰ ਨਹੀਂ, ਉਹਦੀ ਭੈ ਬਗੈਰ ਪੱਤਾ ਨਹੀਂ ਹਿਲਦਾ, ਜੋ ਹੋਣਾ ਉਹ ਹੋ ਕੇ ਹੀ ਰਹਿਣਾ। ਚਲੋ ਬਾਕੀ ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾਉਂਦਾ ਜੀ। ਪਰਮ ਨੂੰ ਵੀ ਲੈ ਕੇ ਆਉਣਾ ਸਕੂਲ ਤੇ, ਉਹਨੂੰ ਵੀ ਘਰ ਮਿਲਾਉਂਦਾ ਤੁਹਾਨੂੰ, ਅਮਨ ਗਿਆ ਵਾ ਲੈਣ ਉਹਦੇ ਨਾਲ, ਤੇ ਭਾਣਜੀ ਆਈ ਵੀ ਹੈ। ਤੇ ਬਾਕੀ ਪਿਛਲੇ ਕੈਮਰੇ ਨਾਲ ਹੁਣ ਥੋੜ੍ਹੀ ਜਿਹੀ ਕਣਕ ਵੀ ਦਿਖਾ ਦਿੰਦਾ ਤੁਹਾਨੂੰ, ਸਪਰੇਅ ਕਰਾ ਦਿੱਤੀ ਤੀ ਤੁਸੀਂ ਦੇਖਿਆ ਤਾਂ। ਤੇ ਬਾਕੀ ਹੁਣ ਨਿੱਸਰ ਸਾਰੀ ਆਈ ਜੀ, ਮਾੜੀ ਮੋਟੀ ਵੱਲ ਰਹਿ ਗਈ ਜੇ ਨਾ ਨਿਸਰੀ ਹੋਵੇ। ਤੇ ਚਲੋ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆਹ ਖੜੀ ਆ ਕਣਕ ਆਪਣੀ, ਤੇ ਆ ਦੇਖੋ ਬਾਈ ਹਵਾ ਵੀ ਚੱਲਦੀ, ਹਵਾ ਦਾ ਤਾਂ ਇੱਧਰ ਪਤਾ ਲੱਗਦਾ ਜੀ। ਆ ਦੇਖੋ ਦਰਖਤ ਕਿੱਕਣਾ ਹਿੱਲ ਰਿਹਾ, ਤੇ ਬਾਕੀ ਮੋਟਰ ਪਰ ਜਾ ਕੇ ਤੁਹਾਨੂੰ ਦਿਖਾਉਂਦਾ ਵੀ ਹਵਾ ਵਾਧੂ ਤੇਜ਼ ਹੈਗੀ। ਉਹ ਦੇਖੋ ਜਾਮਣ ਆ ਜਿਹੜੀ ਝੂਲਣ ਲਾਈ ਪਈ ਦਰਖਤ, ਹਵਾ ਸੁਬਾਹ ਦੀ ਇੱਕਣਾ ਚੱਲ ਰਹੀ ਹੈ ਜੀ। ਆ ਲਓ ਕਿਹੜੇ ਹਿਸਾਬ ਨਾਲ ਦਰਖਤ ਹਿੱਲਣ ਲਾਇਆ ਪਿਆ ਦੇਖੋ, ਨਾਲੇ ਪੱਤੇ ਨਹੀਂ, ਜੇ ਪੱਤੇ ਹੋਵੇ। ਉਹ ਦੇਖੋ ਇਹ ਆਹ ਦੇਖੋ ਐਂ ਕਣਕਾਂ ਬਾਈ ਲਹਿਰਾਂ ਜਿਹੀਆਂ ਮਾਰਦੀਆਂ, ਦੇਖੋ ਆ ਲਓ। ਇਹ ਹੈ ਜੀ ਦੱਖਣ ਪੂਰਾ ਤੇਜ਼ ਚੱਲ ਰਿਹਾ। ਤੇ ਚਲੋ ਬਾਕੀ ਆਲੇ ਦੁਆਲੇ ਤੁਸੀਂ ਦੇਖਣਾ ਗੰਨੇ। ਇਹ ਹਵਾ ਵੀਰੋ ਰੁੱਖ ਹੁੰਦਾ। ਹੁਣ ਦੇਖੋ ਇੱਥੇ ਆ ਹਵਾ ਖੜੀ ਹੈ, ਮੈਂ ਤੁਹਾਨੂੰ ਦਿਖਾਉਂਦਾ ਹਵਾ ਚੱਲਦੀ ਕਿਹੜੇ ਹਿਸਾਬ ਨਾਲ ਹੈ। ਇਹ ਵੀ ਕਹਿੰਦੇ ਜਿੱਕਣਾ ਨਾ ਵੀ ਢਲੀਆਂ ਜਿਹੀਆਂ ਹੁੰਦੀਆਂ, ਉਹ ਸਿਸਟਮ ਹੈ। ਇਹ ਉਹ ਦੇਖੋ, ਇਹ ਉਹ ਦੇਖੋ ਕਿੰਨੀ ਤੇਜ਼ ਆ, ਇੱਧਰ ਆ ਗਈ ਹੁਣ। ਆ ਲਓ, ਆਹ ਦੇਖੋ ਬਾਈ, ਆ ਦੇਖਣਾ ਜੀ ਹਵਾ ਦੇ ਰੰਗ ਸਾਰੇ ਚੱਲ ਰਹੇ। ਆ ਲਓ ਲੋ ਬਾਈ, ਅੱਜ ਵਾਲੀ ਹਵਾ ਨਹੀਂ ਜਿਹੜੀ ਆਹ ਰਾਜੂ ਬਾਈ ਨੇ ਜਵੀ ਬੀਜੀ ਤੀ, ਉਹ ਲੰਬੀ ਲੰਬੀ ਜੀ ਪੱਤ ਜੀ, ਇਹ ਲਹਿਰੀ ਹੁੰਦੀ ਆ ਥੋੜੀ ਜੀ। ਤੇ ਆ ਇੱਥੇ ਤੇ ਪਤਾ ਲੱਗਦਾ ਜੀ ਹਵਾ ਦਾ। ਇਹ ਲੋ ਦਿਖਾਉਂਦਾ ਹੁਣ ਤੁਹਾਨੂੰ ਅੱਗੇ ਜਾ ਕੇ। ਆ ਲੋ ਬਾਈ, ਕੁਰਸੀ ਪੁੱਠੀ ਕਰਤੀ ਹਵਾ ਨੇ। ਆ ਦੇਖੋ ਬਾਈ, ਆਟੋਮੈਟਿਕ ਪੱਖਾ ਜਿਹੜਾ ਹਵਾ ਨਾਲ ਚੱਲ ਰਿਹਾ, ਹਵਾ ਦਾ ਜ਼ੋਰ ਪੈਂਦਾ ਹੈ। ਆ ਲੋ ਬਾਈ, ਹੁਣ ਮੈਂ ਆ ਗਿਆ ਮੋਟਰ ਦੇ ਉਰਲੇ ਤੇ ਹੁਣ ਪਤਾ ਲੱਗਣਾ ਹਵਾ ਦਾ। ਆਹ ਉਹ ਦੇਖੋ ਜੀ ਦਰਖਤ, ਆਹ ਦੇਖੋ ਜੀ, ਆਹ ਹੈ ਜੀ ਹਵਾ ਇੱਕਣਾ ਚੱਲਦੀ ਪੂਰੀ ਤੇਜ਼। ਤੇ ਬਾਕੀ ਵੀਰੋ ਕਣਕ ਦਾ ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਤਾ ਵੀ ਆਪਣੀ ਕਣਕ ਤੂੜ ਬਰਾਊਨ ਹੈ। ਆ ਦੇਖੋ ਇੱਥੇ ਤੇ ਵੱਟ ਜੀ ਲੱਗੇ ਦਿਖਦੀ ਆ, ਕਣਕਾਂ ਤਾਂ ਸਾਰੀਆਂ ਨਿਸਰੀਆਂ ਵੀਆਂ। ਤੇ ਬਾਕੀ ਆਪਣੀ ਕਣਕ ਥੋੜੀ ਜਿਹੀ ਬਰਾਊਨ ਰੰਗ ਪਰ। ਇਹ ਆ ਲਓ, ਹਵਾ ਹੀ ਹਵਾ ਹੋਈ ਪਈ ਜੀ ਅੱਜ, ਦਰਖਤਾਂ ਦੀ ਪੱਤੇ ਝਾੜ ਦੇਣੇ ਆ। ਦੇਖੋ ਅੱਜ ਚੱਲਦਾ ਜੀ ਬਗੈਰ ਬਗੈਰ ਬਿਜਲੀ ਦੇ ਪੱਖਾ ਚੱਲਦਾ। ਹੋ ਗਿਆ ਹੋ ਗਿਆ ਤੇਜ਼ ਹੋ ਗਿਆ ਫੇਰ। ਹਵਾ ਵੀ ਪੂਰੀ ਤੇਜ਼ ਹੈ ਜੀ ਐਨ। ਆ ਲਓ, ਇੱਕਣਾ ਹੀ ਚੱਲੀ ਜਾਂਦਾ ਜੀ ਇਹ ਅੱਜ ਤਾਂ।
ਚਲੋ ਜੀ, ਬਾਕੀ ਜਾ ਕੇ ਪਰਮ ਨਾਲ ਮਿਲਾਉਂਦੇ ਤੁਹਾਨੂੰ ਹੁਣ ਘਰ। ਆਹ ਦੇਖੋ ਬਾਈ, ਜਾਨਵਰ ਮੌਜਾਂ ਲੁੱਟਦੇ ਆ ਜਾਨ। ਲੋ ਬਈ, ਇੱਧਰ ਮਿਲੋ ਪਹਿਲਾਂ ਭਾਣਜੀ ਨੂੰ। ਵੀ ਇੱਕ ਗੱਲ ਦੱਸਦਾ ਮੈਂ, ਜਿੱਦਣ ਦੀ ਆਈ ਨਾ ਬਾਈ ਇਹ ਆ ਕੁੱਤਾ ਮੈਨੂੰ ਲੱਗਦੀ ਪੰਜ ਛੇ ਦਿਨ ਜੀ ਨੇ ਦੋ ਕੁ ਘੰਟੇ ਹੀ ਛੱਡਿਆ ਹੋਣਾ। ਆਹ ਆਹ ਨਹੀਂ, ਇਹਦੇ ਕੋਲ ਪੱਕਾ ਹੀ ਹੈ। ਬੱਗੂ ਕੇ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਕੁੱਤਾ ਦੇਈ ਮੈਨੂੰ ਮਾੜਾ ਜਿਹਾ।
ਨਹੀਂ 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 ਨਹੀਂ, ਕੁੱਤਾ ਦੇਣਾ।
ਨਹੀਂ ਮਾੜਾ ਕੁੱਤਾ ਬਾਈ, ਇਹ ਇਹਨੇ ਛੱਡਿਆ ਨਹੀਂ,
ਨਹੀਂ ਨਹੀਂ ਨਹੀਂ
ਕੁੱਤਾ ਦੇਣਾ, ਕੁੱਤਾ
ਨਹੀਂ ਦੇਣਾ ਜੀ ਡੋਗ
ਦੇਣਾ ਨਹੀਂ।
ਦੇਣਾ ਨਹੀਂ।
ਡੋਗੀ।
ਹਾਂ, ਆ ਮਿਲੋ ਜੀ ਇੱਧਰ।
ਡੋਗੀ।
ਸਤਿ ਸ਼੍ਰੀ ਅਕਾਲ ਜੀ।
ਆ ਕੁੱਤਾ ਨਹੀਂ ਛੱਡਦੀ ਇਹ
ਇਹ ਤਾਂ ਬਸ ਇਹਦਾ ਫੇਵਰੇਟ ਹੈ ਡੋਗੀ, ਨਾਲੇ ਸੋਣਾ ਏ ਨਾਲੇ ਚੱਕਣਾ ਏ।
ਪੱਕ। ਦੇਖ ਲੈ ਹੈ। ਲੈ ਦਈ, ਉਹ ਦਈ ਕੁੱਤਾ ਨਹੀਂ, ਇਹ ਲੈ ਮਾਰ ਦੇਵਾਂ ਇਹਨੂੰ ਅੱਜ।
ਹੂੰ, ਦਿਖਾ ਦੇ ਪੁੱਤ, ਮਾਮੂ ਨੂੰ ਦਿਖਾ ਦੇ। ਇਹ ਦੇਖ ਦੇਖ। ਨਹੀਂ ਦੇਣਾ ਨੀ, ਦੇਣਾ।
ਦੇਣਾ ਨਹੀਂ ਨਹੀਂ। ਅੱਛਾ ਚਲੋ ਬਾਈ, ਇੱਧਰ ਲੱਗੇ ਹੋਏ ਕੰਮ ਤੇ ਪਰਮ ਅੰਦਰ ਕਰ।
ਪਰਮ ਅੰਦਰ ਹੈ, ਸੌਣ ਲੱਗੀ ਵੈਸੇ ਵੀ।
ਅੱਛਾ, ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੈਂ ਤੇਰੇ ਮੱਕੀ ਦੀ ਰੋਟੀ, ਆਲੂਆਂ ਦੀ ਸਬਜ਼ੀ।
ਹਾਂਜੀ।
ਹੈਂ, ਚੱਲ ਰਿਹਾ ਕੰਮ ਨਾ?
ਹਾਂਜੀ। ਹਾਂਜੀ।
ਉਹ ਅੰਦਰ ਸਕੂਲ ਤੇ ਆਉਂਦੀ ਸਾਰੇ।
ਹਾਂਜੀ, ਬਸ ਲਾਈਟ ਹੈ ਨਹੀਂ, ਮੈਂ ਤਾਂ ਇਨਵੇਟਰ ਪਰੇ ਲਾ ਕੇ ਬੈਠ ਗਿਆ।
ਹਾਂ, ਲਾ ਕੇ ਬਹਿ ਗਿਆ, ਰੋਕ ਦੇਣਾ ਤਾਂ।
ਹਾਂਜੀ। ਰੋਕਿਆ ਤਾਂ ਮੈਂ ਫੋਨ ਲੈ ਲਿਆ, ਕਹਿੰਦਾ ਨਹੀਂ ਮੈਂ ਤਾਂ ਆਈ ਦੇਖਣਾ, ਕਹਿੰਦਾ ਸਵੇਰ ਦਾ ਨਹੀਂ ਮੈਂ ਦੇਖਿਆ, ਪੜ੍ਹ ਕੇ ਆਇਆ।
ਹਾਂ, ਪੜ੍ਹਨ ਨੂੰ ਗਾਂ ਕਿਤੇ ਕਿ ਬੜੀ ਪੜ੍ਹਾਈ ਹੈ।
ਗਿਆ ਹੋਇਆ ਤਾਂ ਹੈਗਾ ਤਾਂ ਨੌ ਵਜੇ ਦਾ ਗਿਆ, ਹੁਣ ਆਇਆ।
ਹਾਂ ਹਾਂ, ਗੁੱਗੂ, ਓ ਗੁੱਗੂ।
ਹੂੰ।
ਲੈ ਬਾਈ, ਚੱਲਦੇ ਆ ਅੰਦਰ ਨੂੰ ਪਰਮ ਕੋਲ ਨੂੰ। ਇਹ ਹਵਾ ਚੱਲ ਰਹੀ ਤੇਜ਼, ਲਾਈਟ ਨਹੀਂ ਆਉਣੀ। ਆ ਦੇਖੋ, ਉਰੇ ਤੇ ਹੀ ਪਤਾ ਲੱਗ ਜਾਣਾ ਤੁਹਾਨੂੰ। ਖੇਤ 'ਚ ਤਾਂ ਜੀ ਦੇਖਿਆ, ਉਹ ਦੇਖੋ ਦਰਖਤ ਹਿੱਲਦੇ ਪੱਲੜ। ਤੇ ਨਾ ਬਈ ਮੈਂ ਤੁਹਾਨੂੰ ਦੱਸਦਾ, ਇਨਵੇਟਰ ਹੈ ਵੀ ਟੀ ਵੀ ਦਾ ਜਿਹੜਾ ਪਲੱਗ ਹੈ ਉਹ ਨਹੀਂ ਆਪਾਂ ਨੇ ਇਨਵੇਟਰ ਪਰ ਕਰਿਆ ਵਾ, ਬਾਹਰਲਾ ਪਲੱਗ ਹੈ। ਲੈ ਬਈ ਆਹ ਦੇਖ ਲਓ ਹੈਂ, ਤੇ ਆਹ ਪਲੱਗ ਵਿਹਲਾ ਤੇ ਉੱਧਰ ਲਾ ਲਿਆ ਆਪਣੇ ਦਿਮਾਗ ਨਾਲ। ਤੇ ਆਹ ਦੇਖੋ ਬਾਈ, ਆਹ ਚੱਲ ਰਿਹਾ ਇਹਦੇ ਕਾਰਟੂਨ, ਇਹ ਲੈ ਫੌਜੀਆਂ ਵਾਲੇ। ਇਹ ਤੇ ਖੜ੍ਹ ਜਾਓ, ਆਹ ਦੇਖੋ, ਇਹ ਆ ਲੈ ਕਿੱਕਣਾ ਪਿਆ ਇਹ। ਸਤਿ ਸ੍ਰੀ ਅਕਾਲ ਬੁਲਾ ਵੀ ਬੈਠ ਕੇ, ਬੈਠ ਕੇ ਐਨ ਰਾ ਆਰਾਮ ਨਾਲ ਕੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਾਜ ਘਟਾ ਪਹਿਲਾਂ, ਚੱਲ ਘਟਾ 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 ਘਟਾ, ਹੋਰ ਘਟਾ ਦੇ ਨਾ। ਮੈਨੂੰ ਐਂ ਦੱਸ, ਲਾਈਟ ਨਹੀਂ ਆਉਣੀ ਹੈਗੀ, ਤੂੰ ਇਨਵੇਟਰ ਪਰ ਟੀ ਵੀ ਲਾਈ ਬੈਠਾ।
ਜੀ।
ਦੱਸ, ਪੜ੍ਹ ਕੇ ਆ ਕੇ ਸਕੂਲ ਤੇ ਤੂੰ ਆ, ਮੈਡਮ ਨੇ ਤੈਨੂੰ ਆਈਂ ਦੱਸਿਆ ਵੀ ਇਨਵੇਟਰ ਪਰ ਟੀ ਵੀ ਲਾ ਲੈ ਜਾ ਕੇ?
ਜੀ ਨਹੀਂ।
ਹੈਂ, ਮੈਡਮ ਨੇ ਕਿਹਾ ਕਿਹਾ ਕੰਮ ਨਹੀਂ ਕਰਨਾ ਸਕੂਲ ਦਾ?
ਨਹੀਂ। ਇਹ ਪੈਨ ਕਰਨਾ।
ਹੈਂ,
ਪੈਨ।
ਕਿਆ ਕਰਨਾ ਨਹੀਂ ਕੰਮ?
ਪੈਨ ਕਰਨਾ।
ਸ਼ਾਮ ਨੂੰ ਕਰਨਾ? ਅੱਛਾ, ਹੁਣ ਤਾਂ ਟੀ ਵੀ ਮੈਡਮ ਕਹਿੰਦੀ ਵੀ ਟੀ ਵੀ ਦੇਖ ਲੈ ਜਾ ਕੇ। ਹੈਂ, ਕਿਆ ਕਹਿੰਦੀ ਵੀ ਟੀ ਵੀ ਦੇਖ ਲੈ ਪੈ ਕੇ?
ਜੀ। ਜੀ।
ਅੱਛਾ ਚੱਲ ਏ ਬੀ ਸੀ ਸੁਣਾ ਦੇ ਮਾੜੀ ਜੀ ਹੌਲੀ ਹੌਲੀ।
A B C D F G H I J K O P Q R T U V Y Z।
ਅੱਛਾ, ਕਿੰਨੇ ਅੱਖਰ ਖਾ ਗਿਆ ਵਿੱਚ ਤੇ? ਹੈਂ, ਡਬਲਿਊ ਕੌਣ ਖਾ ਗਿਆ ਕਿ ਡਬਲਿਊ?
ਹਾਂਜੀ। ਇਹ ਦੋ ਐਚ ਵਾਈ ਜ਼ੈਡ।
ਬਾਈ ਜਿਹੜਾ ਅੱਖਰ ਨਹੀਂ ਡਬਲਿਊ ਕਹਿ। ਚੱਲ ਫਿਰ ਊੜਾ ਆੜਾ ਸੁਣਾ ਦੇ, ਊੜਾ ਆੜਾ ਹੌਲੀ ਹੌਲੀ ਬੈਠ ਕੇ,
ਊੜਾ ਆੜਾ
ਬੈਠ ਕੇ ਐਨ।
ਊੜਾ ਆੜਾ ਈੜੀ ਚੀਚਾ ਛਿੱਛਾ ਜੀਜਾ ਚੀਚਾ ਨਿੰਨਾ ਨਹੀਂ ਫੇਰ ਊੜਾ ਆੜਾ ਈੜੀ ਚੀਚ ਫੇਰ ਊੜਾ ਆੜਾ ਊੜਾ ਆੜਾ ਈੜੀ ਚੀਚਾ ਹਾ ਕੱਕਾ ਗੱਗਾ ਗਿੱਗਾ ਗਿੱਗਾ ਊਆ ਚੀਚਾ ਚੀਚਾ ਜੀਜਾ ਚੀਜਾ ਨਿਆ ਟੈਟਾ ਥੇਤਾ।
ਲੈ ਕਿ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਊਆ ਚੱਚਾ ਛੱਛਾ ਜੱਜਾ ਝੱਜਾ ਨਈਆ ਟੈਂਕਾ ਠੱਠਾ। ਲੈ ਇਹ ਤਾਂ ਬਾਈ ਇਹਨੇ ਤਾਂ ਇਹਨਾਂ ਦਾ ਪੰਜਾਬੀ ਦੀ ਪਤਾ ਨਹੀਂ ਕਿਆ ਬਣਾਤੀ ਚਾਈਨੀਜ਼ ਭਾਸ਼ਾ। ਦੇਖ ਹੈ ਟੀ ਵੀ 'ਚ ਧਿਆਨ ਹੋਇਆ ਪਿਆ ਤੇਰਾ ਪਰਮ। ਕਿ ਤੇਰੇ ਸਕੂਲ ਨੂੰ ਫੋਨ ਕਰਕੇ ਪੁੱਛਾਂ ਮੈਡਮ ਨੂੰ ਵੀ ਆਹੀ ਕੰਮ ਨੂੰ ਭੇਜਿਆ ਇਹਨੇ। ਲੈ ਬਾਈ ਇਹ ਸੁਣ ਲਓ, ਇਧਰ ਊੜਾ ਆੜਾ ਦਾ ਦੇਖ ਲਓ। ਆਹ ਲੈ ਆਹ ਚੱਲ ਰਿਹਾ ਬਾਈ ਇਹਦਾ ਟੀ ਵੀ ਹੈ ਨਾ। ਬਾਈ ਨੇ ਪਏ ਨੇ ਦੇਖੀ ਜਾਣਾ। ਉਹ ਦੀਦੀ ਨੂੰ ਨਹੀਂ ਲੈ ਕੇ ਆਇਆ ਕਾਤੇ? ਲੇਟ ਆਊਗੀ? ਅੱਛਾ ਚੱਲ ਠੀਕ ਆ। ਆਵਾਜ਼ ਦੇਖ ਲਓ ਬਾਈ, ਲੈ ਪੰਤਾਲੀ ਪਰ ਲੈ ਗਿਆ। ਘਟਾ ਆਵਾਜ਼, ਘਟਾ।
कभी ऐसे आया ही नहीं वो दोस्त, तो मैं क्या ही बताऊं उसके बारे में तुम लोगों को।
ਦੇਖ ਲਓ ਆਵਾਜ਼ ਕਿੱਥੇ ਲੈ ਜਾਂਦਾ ਹੈ।
बाकी चलो आज बता देता हूँ भाई, मेरा काफी पक्का दोस्त है।
ਠੀਕ ਹੈ ਜੀ, ਚਲੋ ਬਾਈ ਬਾਕੀ ਬਾਹਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਵਾ ਚੱਲ ਰਹੀ ਬਹੁਤ। ਹਾਂ ਲਓ ਬਾਕੀ ਬੈਠੇ ਆ ਬਾਈ ਸਾਰੇ। ਇੱਧਰ ਸਰਦਾਰਨੀ ਪ੍ਰਸ਼ਾਦਾ ਛਕ ਰਹੀ। ਚਲੋ ਪੂਰੀ ਹਵਾ ਚੱਲ ਰਹੀ ਹੈ ਜੀ ਅੱਜ।